ਪਿਛਲੇ ਦਿਨਾਂ 'ਚ ਜਦੋਂ ਰਾਮ ਰਹੀਮ ਨੂੰ ਵੇਲੂੜੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਜਿਹਦੇ ਵਿੱਚ ਪ੍ਰੋਲ ਜਿਹਦੇ ਵਿੱਚ ਉਹਨੂੰ ਛੁੱਟੀ ਜਿਹੜੀ ਆ ਫਰਲੋ ਜੀ ਨੂੰ ਕਹਿੰਦੇ ਆ ਉਹ ਲਗਾਤਾਰ ਦਿੱਤੀ ਜਾਂਦੀ ਰਹੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮਤੇ ਨੇ ਰੱਖਦੇ ਆ ਹਾਈ ਕੋਰਟ ਦੇ ਵਿੱਚ ਇੱਕ ਅਪੀਲ ਲਾਈ ਸੀ ਉਹ ਵੀ तकरीबन ਮੈਂ ਡੇਟ ਸ਼ਾਇਦ ਅਜਨਾ ਕਲੀਅਰ ਦੱਸ ਸਕਰਾ ਵਾਂ ਇੱਕ ਸਾਲ ਦੇ ਕਰੀਬ ਸਾਰਾ ਕੁਝ ਹੋ ਚੁੱਕਿਆ ਇਸ ਇੱਕ ਸਾਲ ਦੇ ਸਮੇਂ ਦੇ ਅੰਦਰ ਬਹੁਤ ਵਾਰ ਜਿਹੜਾ ਸੌਦਾ ਸਾਹਿਬ ਨੇ ਰਾਮਹੀਮ ਉਹ ਫਿਰ ਬਾਹਰ ਆਉਂਦੇ ਆ ਤੇ ਆ ਕੇ ਉਹ ਇੱਥੇ ਹਰਿਆਣਾ ਸਰਕਾਰ ਦੇ ਜਿਹੜੇ ਸੂਬਾ ਪਧਰੀ ਪ੍ਰੋਗਰਾਮ ਆ ਉਹਨਾਂ ਦੇ ਵਿੱਚ ਮੁੱਖ ਮਹਿਮਾਨ ਵੀ ਬਣਦੇ ਆ ਤੇ ਜਿਹੜੇ ਹਰਿਆਣਾ ਦੇ ਵਿੱਚ ਐਮਐਲਏ ਨੇ ਸਾਡੇ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਤ ਉਹ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਕੀ ਵਰਚੁਅਲ ਪ੍ਰੋਗਰਾਮ ਹੁੰਦੇ ਆ ਉਹਨਾਂ ਵਿੱਚ ਜਾ ਕੇ ਉਹਨਾਂ ਨੂੰ ਪਤਾ ਜੀ ਦੇ ਤੌਰ ਤੇ ਸਬੋਧਨ ਕਰਕੇ ਬਹੁਤ ਸਾਰੀਆਂ ਫੇਵਰ ਲੈਣ ਦੀਆਂ ਕੋਸ਼ਿਸ਼ਾਂ ਕਰਦੇ ਆ ਸੋ ਸਾਨੂੰ ਹੈਰਾਨੀ ਇਸ ਗੱਲ ਦੀ ਹੋਈ ਕਿ ਭਾਵੇਂ ਇਹ ਗੱਲ ਅਸੀਂ ਮੰਨ ਚੁੱਕੇ ਆ ਕਿ ਸਿੱਖਾਂ ਦੇ ਨਾਲ ਜਿਹੜਾ ਇਸ ਦੇਸ਼ ਦਾ ਵਤੀਰਾ ਵਾ ਉਹ ਇੱਕ ਨੁਕਤਾਈ ਹੈ ਕਿ ਉਹ ਸਿੱਖਾਂ ਦੇ ਮਾਮਲੇ ਨੂੰ ਲੈ ਕੇ ਕਦੇ ਵੀ ਸਰਕਾਰਾਂ ਕਦੇ ਵੀ ਨਹੀਂ ਹੋਈਆਂ ਚਾਹੇ ਕਾਂਗਰਸਾ ਚਾਹੇ ਮੌਜੂਦਾ ਭਾਈਪਾਸ ਸਰਕਾਰਾਂ ਪਰ ਇੱਕ ਗੱਲ ਇਹ ਨਹੀਂ ਸਮਝ ਲੱਗੀ ਕਿ ਜਿਸ ਦੇਸ਼ ਦੇ ਕਾਨੂੰਨ ਨੇ ਜਿਸ ਦੇਸ਼ ਦੀ ਨਿਆਂ ਪ੍ਰਣਾਲੀ ਨੇ ਕਿਸੇ ਵਿਅਕਤੀ ਨੂੰ ਉਸ ਦੇ ਦੋਸ਼ਾਂ ਅਧੀਨ ਬਲਾਤਕਾਰ ਦੇ ਦੋਸ਼ ਹੈ ਜਾਂ ਜਿਨਾ ਕਤਲ ਦਾ ਦੋਸ਼ ਹੈ ਜਾਂ ਹੋਰ ਦੋਸ਼ ਪੈਂਡਿੰਗ ਨੇ ਉਹਨਾਂ ਦੇ ਅਧੀਨ سنگੀਨ ਜੁਰਮ ਦੇ ਅਧੀਨ ਉਹਨੂੰ ਸਜ਼ਾ ਦਿੱਤੀ ਗਈ ਹੋਵੇ ਤੇ ਉਹ ਇਸ ਤਰ੍ਹਾਂ ਵਿਚਰੇ ਜਿਸ ਤਰ੍ਹਾਂ ਕੋਈ ਬਹੁਤ ਮਹਾਨ ਫ਼ਲਸਫੇਤ ਵਿਅਕਤੀ ਹੁੰਦਾ ਜਿਹੜਾ ਸਮਾਜ ਨੂੰ ਇੱਕ ਚੰਗਾ ਸੰਦੇਸ਼ ਦਿੰਦਾ ਸਾਨੂੰ ਇਸ ਗੱਲ ਦੇ ਬੜਾ ਅਫਸੋਸ ਸੀ ਤੇ ਮੈਂ ਅਸੀਂ ਇਹ ਸਮਝਦੇ ਸੀ ਕਿ ਜਿਹੜੀ ਨ્યાયਪਾਲਿਕਾ ਵਾ ਉਹ ਆਪਣੇ ਆਪ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਬੜੀ ਉਹ ਹੱਥੀ ਹੋ ਕੇ ਬੈਠੀ ਦਿਖਾਈ ਦੇ ਰਹੀ ਹੈ ਪਰ ਅੱਜ ਹਾਈ ਕੋਰਟ ਵੱਲੋਂ ਇਹ ਗੱਲ ਕਹੀ ਜਾਣੀ ਭਾਵੇਂ ਕਿ ਬਹੁਤ ਦੇਰ ਬਾਅਦ ਇਸ ਗੱਲ ਦਾ ਧਿਆਨ ਕੀਤਾ ਗਿਆ ਚੰਗੀ ਗੱਲ ਆ ਕਿ ਉਹਨਾਂ ਨੇ ਕਿਹਾ ਕਿ ਹੋਰ ਕਿਸੇ ਨੂੰ ਕੀ ਦਿੱਤੀ ਜਾਂਦੀ ਆ ਹੁਣ ਤੱਕ ਕਿਉਂਕਿ ਖੱਡਰ ਸਾਹਿਬ ਨੇ ਪਹਿਲਾਂ ਇਹ ਗੱਲ ਕਹੀ ਸੀ ਕਿ ਅਸੀਂ ਕਾਨੂੰਨ ਦੇ ਮੁਤਾਬਕ ਹੀ ਦੇ ਰਹੇ ਆ ਪਰ ਇਹ ਕਾਨੂੰਨ ਚਲੋ ਸਿੱਖਾਂ ਦੇ ਨਹੀਂ ਲਾਗੂ ਹੁੰਦਾ ਪਰ ਹੋਰ ਕਿਸੇ ਤੇ ਵੀ ਨਹੀਂ ਹੋਇਆ ਕਿ ਉਹਨੂੰ ਪ੍ਰੋਲ ਦਿੱਤੀ ਜਾਂਦੀ ਆ ਜਾਂ ਹੋਰ ਕੁਝ ਕੀਤਾ ਜਾਂਦਾ ਤੋ ਅਸੀਂ ਬੜੀ ਹੈਰਾਨੀ ਇਸ ਗੱਲ ਦੀ ਕਿ ਇਹ ਦੇਸ਼ ਦੇ ਵਿੱਚ ਵੱਡਾ ਦਾਵਾ ਕੀਤਾ ਜਾ ਰਿਹਾ ਕਿ ਮੋਦੀ ਹੈ ਤਾਂ ਸੰਭਵਨ ਹੈ ਇਹ ਮੋਦੀ ਫੇਸ ਨੂੰ ਲੈ ਕੇ ਤੀਜੀ ਵਾਰ ਮੈਦਾਨ ਵਿੱਚ ਨੇ ਭਾਰਤੀ ਜਨਤਾ ਪਾਰਟੀ ਕੀ ਹੁੰਦਾ ਕੀ ਨਹੀਂ ਹੁੰਦਾ ਤਾਂ ਜਿਹੜੇ ਵੋਟ ਮਹ ਜਿਹੜੇ ਮੋਟਰ ਮਹ ਰਾਜ ਜੀ ਇਹ ਗੱਲ ਦੱਸਣਗੇ ਪਰ ਮੈਨੂੰ ਹੈਰਾਨੀ ਇਸ ਗੱਲ ਦੀ ਕਿ ਹਰਿਆਣਾ ਦੇ ਵਿੱਚ ਕਿਉਂ ਰਾਮ ਰਹੀਮ ਹੈ ਤਾਂ ਸੰਭਵਨ ਹੈ ਦੀ ਗੱਲ ਕਿਉਂ ਦੇਖੀ ਜਾਂਦੀ ਹੈ ਕੀ ਹੁਣ ਭਾਰਤੀ ਜਨਤਾ ਪਾਰਟੀ ਦੇ ਹਾਲਾਤ ਹਰਿਆਣਾ ਵਿੱਚ ਐਡੇ ਮਾੜੇ ਹੋ ਗਏ ਨੇ ਕਿ ਉਹ ਹੁਣ ਰਾਮ ਰਹੀਮ ਦੀਆਂ ਫੌੜੀਆਂ ਦੇ ਨਾਲ ਸੱਤਾ ਵਿੱਚ ਆਉਂਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਨੇ ਬਹੁਤ ਮਾੜੀ ਗੱਲ ਆ ਇਸ ਦੇ ਨਾਲ ਸਾਡੇ ਸਮਾਜਿਕ ਵਰਤਾਰੇ ਵਿੱਚ ਬਹੁਤ ਮਾੜੀ ਗੱਲ ਹੋਈ ਤੇ ਖਾਸ ਤੌਰ ਤੇ ਨਿਆਂ ਪਾਲਿਕਾ ਦੀ ਇਸ ਗੱਲ ਤੇ ਜੋ ਵੱਡੀ ਹੀਠੀ ਸੀ ਜਿਨ੍ਹਾਂ ਨੇ ਉਸ ਨੂੰ سزا ਦਿੱਤੀ ਪਰ ਸਰਕਾਰਾਂ ਨੇ ਉਹਨੂੰ ਬਖਸ਼ਿਆ ਅਸੀਂ ਤਾਂ ਪਹਿਲਾਂ ਇਹ ਵੀ ਕਿਹਾ ਸੀਗਾ ਕਿ ਉਹਨੂੰ ਤੁਸੀਂ ਰਿਹਾਈ ਕਰਦੇ ਹੋ ਆਪਣੇ ਵੱਡਾ ਆਪਣਾ ਵੱਡਾ ਕੋਈ ਜੇ ਦਾ ਕਾਨੂੰਨ ਦਾ ਨੁਕਤਾ ਕੱਢ ਕੇ ਪਰ ਅੱਜ ਹਾਈ ਕੋਰਟ ਨੇ ਜਿਹੜੀ ਗੱਲ ਕੀਤੀ ਹੈ ਸ਼੍ਰੋਮਣੀ ਕਮੇਟੀ ਦੀ ਇਸ ਰੈੱਡ ਤੇ ਤੇ ਸਾਨੂੰ ਥੋੜੀ ਸੰਤੁਸ਼ਟੀ ਹੈ ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਹਾਈ ਕੋਰਟ ਨੇ ਜੋ ਡਾਟਾ ਮੰਗਿਆ ਉਹ ਵੀ ਦੇਣਗੇ ਤੇ ਅੱਗੇ ਤੋਂ ਉਹਨਾਂ ਨੇ ਜ਼ਿਕਰ ਕੀਤਾ ਕਿ ਹਾਈ ਕੋਰਟ ਤੋਂ ਮਜਬੂਰੀ ਜਾਣੀ ਪਵੇਗੀ ਕੁਝ ਨਾ ਕੁਝ ਇਸ ਗੱਲ ਦੀ ਰਾਹਤ ਹੈ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀ ਹਾਈ ਕੋਰਟ ਆ ਇਸ ਦਾ ਕਿੰਨਾ ਗੰਭੀਰ ਨੋਟਸ ਲੈਂਦੀ ਆ ਜਿਹੜੀਆਂ ਗੱਲਾਂ ਨੂੰ ਲੈ ਕੇ ਫੇਵਰ ਕੀਤੀ ਗਈ ਰਾਮ ਰਹੀ ਦੀ ਹਰਿਆਣਾ ਦੀ ਸਰਕਾਰ ਵੱਲੋਂ ਤੋ ਇਸ ਮਾਮਲੇ ਤੇ ਚੰਗੀ ਗੱਲ ਕੋਈ ਹੋਊਗੀ